Jalandhar ਪੱਛਮੀ ਹਲਕੇ ਦੀ ਜਿਮਨੀ ਚੋਣ 'ਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਹਿੰਦਰ ਭਗਤ ਦੀ ਵੱਡੀ ਜਿੱਤ ਤੇ ਕੋਟਕਪੂਰਾ ਹਲਕੇ 'ਚ ਪਾਰਟੀ ਵਰਕਰਾਂ ਤੇ ਅਹੁਦੇਦਾਰਾਂ ਵੱਲੋਂ ਖੁਸ਼ੀ ਦਾ ਪ੍ਰਗਟਾਵਾ ਕੀਤਾ ਗਿਆ। ਬੱਤੀਆਂ ਵਾਲੀ ਗੋਲ ਚੌਂਕ ਕੋਟਕਪੂਰਾ ਵਿਖੇ ਸੈਂਕੜਿਆਂ ਦੀ ਗਿਣਤੀ ਵਿੱਚ ਇਕੱਤਰ ਹੋਏ ਆਪ ਵਰਕਰਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੀ ਯੋਗ ਰਹਿਨੁਮਾਈ ਵਿੱਚ ਹੋਈ ਜਿੱਤ ਦੀ ਖੁਸ਼ੀ ਵਿੱਚ ਲੱਡੂ ਅਤੇ ਪੌਦੇ ਵੰਡ ਕੇ ਖੁਸ਼ੀ ਦਾ ਇਜ਼ਹਾਰ ਕੀਤਾ। Advocate Virinder Singh Sandhwan, chairman Gurmeet Singh, P R O Manpreet Singh Mani Dhaliwal ਦੀ ਅਗਵਾਈ ਹੇਠ ਇਕੱਤਰ ਹੋਏ ਵਰਕਰਾਂ ਨੇ ਖੁਸ਼ੀ ਦਾ ਪ੍ਰਗਟਾਵਾ ਕਰਦਿਆਂ ਕਿਹਾ ਕਿ ਜਲੰਧਰ ਜਿਮਨੀ ਚੋਣ 'ਚ ਆਮ ਆਦਮੀ ਪਾਰਟੀ ਦੀ ਜਿੱਤ ਨਿੱਜੀ ਮੁਫਾਦਾਂ ਬਦਲੇ ਦਲ ਬਦਲੀ ਕਰਕੇ ਜਿਮਨੀ ਚੋਣ ਰਾਹੀਂ ਕਰੋੜਾਂ ਰੁਪਏ ਦਾ ਬੋਝ ਪਾਉਣ ਵਾਲੇ ਲੋਕਾਂ ਦੇ ਮੂੰਹ ਤੇ ਕਰਾਰੀ ਚਪੇੜ ਹੈ। ਪਾਰਟੀ ਵਰਕਰਾਂ ਵੱਲੋਂ ਲੱਡੂਆਂ ਦੇ ਨਾਲ-ਨਾਲ ਪੌਦੇ ਵੰਡਣ ਦੀ ਵਿਲੱਖਣ ਪਿਰਤ ਦੀ ਸ਼ਲਾਘਾ ਕਰਦਿਆਂ ਸ਼ਹਿਰ ਵਾਸੀਆਂ ਤੇ ਸਮਾਜ ਸੇਵੀ ਵਿਅਕਤੀਆਂ ਨੇ ਕਿਹਾ ਕਿ ਕਿਸੇ ਵੀ ਖੁਸ਼ੀ ਅਤੇ ਗਮੀ ਦੇ ਮੌਕੇ ਪੌਦੇ ਲਾ ਕੇ ਅਤੇ ਉਹਨਾਂ ਦੀ ਸੰਭਾਲ ਕਰਕੇ ਇਸ ਤਰ੍ਹਾਂ ਦੇ ਮੌਕਿਆਂ ਨੂੰ ਯਾਦਗਾਰੀ ਬਣਾਉਣਾ ਸਮੇਂ ਦੀ ਮੁੱਖ ਲੋੜ ਹੈ। ਇਸ ਮੌਕੇ ਉਪਰੋਕਤ ਤੋਂ ਇਲਾਵਾ ਅਰੁਣ ਸਿੰਗਲਾ, ਸੰਜੀਵ ਕਾਲੜਾ, ਮਿਹਰ ਸਿੰਘ ਚਾਨੀ, ਮਨਜੀਤ ਸ਼ਰਮਾ, ਬਲਜੀਤ ਸਿੰਘ ਸੰਧੂ, ਮਨਪ੍ਰੀਤ ਸਿੰਘ ਨੰਬਰਦਾਰ ਵਾੜਾ ਦਰਾਕਾ, ਅਸ਼ੋਕ ਸੰਧਵਾਂ, ਗੁਰਮੀਤ ਸਿੰਘ ਪੱਪੂ, ਸੁਖਵਿੰਦਰ ਸਿੰਘ ਬੱਬੂ, ਗੋਬਿੰਦ ਸਿੰਘ ਅਤੇ ਵੱਡੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਹਾਜ਼ਰ ਸਨ। ਕੋਟਕਪੂਰਾ ਤੋਂ ਸੀਨੀਅਰ ਪੱਤਰਕਾਰ ਗੁਰਿੰਦਰ ਸਿੰਘ ਮਹਿੰਦੀਰੱਤਾ ਦੀ ਵਿਸ਼ੇਸ਼ ਰਿਪੋਰਟ।
ਕੋਟਕਪੂਰੇ ਦੇ ਸਾਰੇ ਵਰਕਰ ਭਗਵੰਤ ਮਾਨ ਦੇ ਨਾਲ ਹਨ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਤੈਨੂੰ ਥੋੜੀ ਵੇਖਣਾ ਅਗਲੇ ਨੇ।
ਤਹਿ ਦਿਲੋਂ ਇਹਨਾਂ ਇਹ ਵੀ ਬੜੀ ਮਿਹਨਤ ਕਰਦੇ ਨੇ।
ਆਏ ਟਰਾਲੀ ਭਰ ਕੇ ਆਉਂਦੀ ਆ।
ਇਹ ਦੇਖੋ ਜੀ, ਜਿਹੜੀਆਂ ਪੰਜਾਬ ਸਰਕਾਰ ਦੀਆਂ ਜਿਹੜੀਆਂ ਲੋਕ ਪੱਖੀ ਨੀਤੀਆਂ, ਉਹਨਾਂ ਦੇ ਉੱਤੇ ਜਿਹੜੇ ਜਲੰਧਰ ਦੇ ਵੋਟਰ ਹੈ ਉਹਨਾਂ ਨੇ ਮੋਹਰ ਲਾਈ ਹੈ ਤੇ ਨਾਲ ਹੀ ਜਿਹੜੇ ਨਿੱਜੀ ਮਫਾਦਾਂ ਦੇ ਖਾਤਰ ਪਾਰਟੀ ਬਦਲ ਕੇ, ਦਲ ਬਦਲ ਕੇ ਜਿਨ੍ਹਾਂ ਨੇ ਜਿਨ੍ਹਾਂ ਲੋਕਾਂ ਨੇ ਕਰੋੜਾਂ ਰੁਪਏ ਦਾ ਬੋਝ ਆਮ ਲੋਕਾਂ 'ਤੇ ਥੋਪਿਆ ਜਿਮਨੀ ਚੋਣ ਰਾਹੀਂ, ਉਹਨਾਂ ਦੇ ਮੂੰਹ 'ਤੇ ਕਰਾਰੀ ਇੱਕ ਚਪੇੜ ਵੱਜੀ ਹੈ, ਕਿਉਂਕਿ ਜਿਹੜਾ ਲੋਕਾਂ ਦਾ ਇੱਕ ਇੱਕ ਪੈਸਾ ਜਿਹੜਾ ਕੀਮਤੀ ਹੈ, ਉਹਦੀ ਇਹ ਇੱਕ ਤਰ੍ਹਾਂ ਦਾ ਦੁਰਵਰਤੋਂ ਹੀ ਸੀ ਜਿਹੜਾ ਉਹਨਾਂ ਨੇ ਅਸਤੀਫਾ ਦਿੱਤਾ। ਪਹਿਲਾਂ ਉਹਨਾਂ ਨੇ ਲੋਕਾਂ ਨੂੰ ਲੋਕਾਂ ਨੇ ਉਹਨਾਂ ਨੂੰ ਚੁਣਿਆ, ਪਰ ਉਹ ਜਿਹੜਾ ਪੰਜ ਸਾਲ ਦਾ ਉਹਨੂੰ ਆਪਦਾ ਕਾਰਜਕਾਲ ਪੂਰਾ ਕਰਨਾ ਚਾਹੀਦਾ ਸੀ, ਪਰ ਉਹ ਕਿਸੇ ਲਾਲਚ ਵੱਸ, ਕਿਸੇ ਆਪਦੀ ਨਿੱਜੀ ਗਰਜ ਬਦਲੇ ਉਹਨਾਂ ਨੇ ਅਸਤੀਫਾ ਦਿੱਤਾ, ਜਿਹਦੇ ਕਰਕੇ ਜਿਮਨੀ ਚੋਣ ਕਰਾਉਣੀ ਪਈ। ਅਤੇ ਸੋ ਜਿਹੜੇ ਲੋਕਾਂ ਨੇ, ਜਿਹੜੇ ਸਾਡੇ ਮੁੱਖ ਮੰਤਰੀ ਨੇ ਭਗਵੰਤ ਸਿੰਘ ਮਾਨ ਜੀ ਅਤੇ ਸਾਡੇ ਮਾਨਯੋਗ ਸਪੀਕਰ ਸਾਹਿਬ ਕੁਲਤਾਰ ਸਿੰਘ ਸੰਧਵਾਂ ਜੀ, ਉਹਨਾਂ ਦੀਆਂ ਜਿਹੜੀਆਂ ਲੋਕ ਪੱਖੀ ਨੀਤੀਆਂ ਉਹਨਾਂ 'ਤੇ ਮੋਹਰ ਲਾਈ ਹੈ। ਅਤੇ ਅੱਜ ਜਿਹੜਾ ਕੋਟਕਪੂਰੇ ਦੇ ਗੋਲ ਚੌਂਕ ਵਿਖੇ ਸਾਡੇ ਮਾਨਯੋਗ ਸਪੀਕਰ ਸਾਹਿਬ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਿਹੜੇ ਸਾਡੇ ਹਲਕੇ ਦੇ ਵਰਕਰ ਨੇ, ਅਹੁਦੇਦਾਰ ਨੇ, ਉਹ ਸਾਰੇ ਇੱਥੇ ਇਕੱਤਰ ਹੋਏ। ਉਹਨਾਂ ਨੇ ਇੱਕ ਵਿਲੱਖਣ ਪਹਿਲ ਕਦਮੀ ਕਰਦਿਆਂ ਲੱਡੂ ਦਾ ਵੰਡੇ ਹੀ ਵੰਡੇ, ਨਾਲ ਹੀ ਉਹ ਸਾਰੇ ਵਰਕਰਾਂ ਨੂੰ ਜਿਹੜੇ ਇੱਥੇ ਪੌਦੇ ਆ, ਬੂਟੇ ਬੂਟੇ ਵੀ ਵੰਡੇ ਗਏ ਅਤੇ ਉਹਨਾਂ ਨੇ ਸਾਰਿਆਂ ਦੇ ਸਾਰਿਆਂ ਨੇ ਉਹ ਬੂਟੇ ਲਾਉਣ ਦਾ, ਲਾ ਕੇ ਸੰਭਾਲਣ ਦਾ ਅਹਿਦ ਕੀਤਾ, ਕਿਉਂਕਿ ਆਪਾਂ ਨੂੰ ਪਤਾ ਹੀ ਹੈ ਜਿਹੜੇ ਅੱਜ ਕੱਲ੍ਹ ਰੁੱਖਾਂ ਦੀ ਗਿਣਤੀ ਦਿਨੋਂ ਦਿਨ ਘੱਟ ਰਹੀ ਹੈ। ਅਤੇ ਅਸੀਂ ਵੈਸੇ ਵੀ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਕੋਈ ਵੀ ਖੁਸ਼ੀ ਦਾ ਮੌਕਾ, ਕੋਈ ਵੀ ਗਮੀ ਦਾ ਮੌਕਾ ਹੈ, ਉਹਨੂੰ ਆਪਾਂ ਬੂਟਾ ਲਾ ਕੇ ਆਪਾਂ ਯਾਦਗਾਰੀ ਬਣਾ ਸਕਦੇ ਹਾਂ। ਅਤੇ ਨਾਲ ਬੂਟਾ ਲਗਾ ਕੇ ਇਕੱਲਾ ਲਗਾਉਣਾ ਨਹੀਂ ਮਾਇਨੇ ਰੱਖਦਾ, ਉਹਨੂੰ ਨਾਲ ਸੰਭਾਲਣ ਵਾਸਤੇ ਵੀ ਸਾਰਿਆਂ ਨੂੰ ਆਪਾਂ ਬੇਨਤੀ ਕਰਦੇ ਹਾਂ, ਅਹਿਦ ਕਰਦੇ ਹਾਂ। ਅਤੇ ਸਾਨੂੰ ਪੂਰਨ ਆਸ ਹੈ ਵੀ ਜਿਵੇਂ ਜਲੰਧਰ ਦੀ ਜਿਹੜੀ ਜਿਮਨੀ ਚੋਣ ਹੈ, ਇਹਦੇ ਵਿੱਚ ਲੋਕਾਂ ਨੇ ਸਾਥ ਦਿੱਤਾ, ਇਸੇ ਤਰ੍ਹਾਂ ਹੀ ਜਿਹੜੀਆਂ ਚਾਰ ਜਿਮਨੀ ਚੋਣਾਂ ਹੁਣ ਹੋਰ ਪੈਂਡਿੰਗ ਨੇ ਪਈਆਂ ਨੇ, ਉਹ ਉਹਨਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਵੱਡੀ ਬਹੁ ਗਿਣਤੀ ਦੇ ਨਾਲ ਜਿੱਤ ਹਾਸਲ ਕਰੂ।
ਲੋਕਾਂ ਨੇ ਬਹੁਤ ਵਧੀਆ ਫਤਵਾ ਦਿੱਤਾ, ਕੰਮ ਦੀ ਕਦਰ ਕੀਤੀ ਆ, ਕਿਉਂਕਿ ਜਿਹੜਾ ਲੋਕ ਸਭਾ ਦਾ ਇਲੈਕਸ਼ਨ ਸੀਗਾ ਉਹਦਾ ਹੋਰ ਢੰਗ ਸੀ, ਉਹ ਸਾਰੇ ਮਤਲਬ ਨੈਸ਼ਨਲ ਲੈਵਲ ਦਾ ਸੀਗਾ। ਉਹਦੇ 'ਚ ਇੰਡੀਆ ਗੱਠਜੋੜ ਨੂੰ ਸਮਰਥਨ ਦੇਣ ਦੀ ਗੱਲ ਕਹੀ ਸੀ, ਇਸ ਕਰਕੇ ਭਾਈਵਾਲ ਪਾਰਟੀਆਂ ਨੂੰ ਜਿੱਤ ਪ੍ਰਾਪਤ ਹੋਈ। ਪਰ ਇੱਥੇ ਜਿਹੜਾ ਘਰ ਦਾ ਮਸਲਾ ਸੀ, ਇਹ ਨਿੱਜੀ ਮਸਲਾ ਸੀ, ਪੰਜਾਬ ਦਾ ਮਸਲਾ ਸੀ। ਲੋਕਾਂ ਨੇ ਵਿਕਾਸ ਨੂੰ ਵੋਟ ਪਾਈ ਆ, ਲੋਕਾਂ ਨੇ ਕੰਮ ਨੂੰ ਵੋਟ ਪਾਈ ਆ, ਲੋਕਾਂ ਨੇ ਆਪਦੇ ਆਪਣੇ ਨੇਤਾ ਨੂੰ ਵੋਟ ਪਾਈ ਆ ਔਰ ਮਾਨ ਸਾਹਿਬ ਦੇ ਹੱਥ ਮਜ਼ਬੂਤ ਕੀਤੇ ਆ। ਇਹ ਲੋਕ ਫਤਵਾ ਸੀ, ਉਹਨਾਂ ਨੇ ਅੱਜ ਚਾਲੀ ਹਜ਼ਾਰ ਤੋਂ ਪਲੱਸ ਵੋਟ ਵੋਟ ਨਾਲ ਜਿੱਤੇ ਆ। ਬਹੁਤ ਵਧਾਈ ਦਿੰਦਾ ਸਾਰੇ ਜਲੰਧਰ ਸ਼ਹਿਰ ਨੂੰ, ਪੰਜਾਬ ਵਾਸੀਆਂ ਨੂੰ।
ਆਮ ਆਦਮੀ ਪਾਰਟੀ ਦੇ ਜਲੰਧਰ ਪੱਛਮੀ ਵਿਧਾਨ ਸਭਾ ਹਲਕੇ ਦੀ ਜਿਮਨੀ ਚੋਣ 'ਚ ਮਹਿੰਦਰ ਭਗਤ ਦੇ ਭਾਰੀ ਵੋਟਾਂ ਦੇ ਫਰਕ ਨਾਲ ਜਿੱਤ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਆਗੂਆਂ ਤੇ ਵਰਕਰਾਂ ਨੇ ਬੱਤੀਆਂ ਵਾਲਾ ਚੌਂਕ ਕੋਟਕਪੂਰਾ ਦੇ ਵਿੱਚ ਲੱਡੂ ਵੰਡੇ ਤੇ ਬੂਟੇ ਵੰਡ ਕੇ ਖੁਸ਼ੀ ਸਾਂਝੀ ਕੀਤੀ। ਕੁਲਤਾਰ ਸਿੰਘ ਸੰਧਵਾਂ ਸਪੀਕਰ ਪੰਜਾਬ ਵਿਧਾਨ ਸਭਾ ਦੇ ਭਰਾ ਐਡਵੋਕੇਟ ਵੀਰਿੰਦਰ ਸਿੰਘ ਸੰਧਵਾਂ, ਮਨਪ੍ਰੀਤ ਸਿੰਘ ਮਣੀ ਧਾਲੀਵਾਲ ਤੇ ਹੋਰ ਜਿੰਨੇ ਵੀ ਆਗੂ ਸਨ, ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਸਹਿਮਤ ਹੋ ਕੇ ਜਲੰਧਰ ਪੱਛਮੀ ਹਲਕੇ ਦੇ ਲੋਕਾਂ ਨੇ ਮੋਹਰ ਲਾਈ ਹੈ ਕਿ ਉਹ ਨੀਤੀਆਂ ਸਹੀ ਨੇ। ਉਹਨਾਂ ਨੇ ਅਕਾਲੀ ਦਲ ਦਾ, ਕਾਂਗਰਸ ਦਾ ਤੇ ਭਾਜਪਾ ਦਾ ਨਾਂ ਲੈ ਕੇ ਕਿਹਾ ਕਿ ਉਹ ਸਿਰਫ ਤੇ ਸਿਰਫ ਲਾਰੇਬਾਜ਼ੀ ਵਾਲੀ ਨੀਤੀ ਤਹਿਤ ਅੱਜ ਤੱਕ ਸਿਆਸਤ ਕਰਦੀਆਂ ਰਹੀਆਂ ਨੇ। ਹੁਣ ਲੋਕ ਜਾਗਰੂਕ ਹੋ ਚੁੱਕੇ ਨੇ, ਇਸ ਲਈ ਜਿਹੜੇ ਦੂਜੇ ਸਾਰਿਆਂ ਦੀਆਂ ਵੋਟਾਂ ਮਿਲਾ ਲਈਆਂ ਜਾਣ, ਫਿਰ ਵੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਹਿੰਦਰ ਭਗਤ ਜਿੰਨੀਆਂ ਵੋਟਾਂ ਨਹੀਂ ਬਣਦੀਆਂ। ਉਹ ਕਹਿੰਦੇ ਨੇ ਅਕਾਲੀ ਦਲ ਆਪਦਾ ਹਸ਼ਰ ਯਾਦ ਰੱਖੇ, ਕਾਂਗਰਸ ਆਪਦਾ ਹਸ਼ਰ ਯਾਦ ਰੱਖੇ, ਭਾਜਪਾ ਆਪਦਾ ਹਸ਼ਰ ਯਾਦ ਰੱਖੇ। ਸੋ ਉਹਨਾਂ ਨੇ ਬੂਟੇ ਤਾਂ ਵੰਡੇ ਕਿ ਤੰਦਰੁਸਤ ਸਮਾਜ ਦੀ ਸਿਰਜਣਾ ਹੋਵੇ, ਸਿਹਤਮੰਦ ਪੰਜਾਬ ਦੀ ਸਿਰਜਣਾ ਹੋਵੇ। ਲੱਡੂ ਵੰਡੇ ਗਏ, ਭੰਗੜੇ ਪਾਏ ਗਏ। ਕੁਲਤਾਰ ਸਿੰਘ ਸੰਧਵਾਂ ਤੇ ਭਗਵੰਤ ਮਾਨ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ ਵਾਲੀ ਨਾਅਰੇਬਾਜ਼ੀ ਵੀ ਕੀਤੀ ਗਈ। ਕੋਟਕਪੂਰਾ ਤੋਂ ਕੈਮਰਾਮੈਨ ਗੁਰਮੀਤ ਸਿੰਘ ਮੀਤਾ ਦੇ ਨਾਲ ਗੁਰਿੰਦਰ ਸਿੰਘ।